ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਸਾਡਾ ਨਦੀਓਂ ਵਿਛੜੇ ਨੀਰਾਂ ਦਾ, ਸਾਡਾ ਹੰਝ ਦੀ ਜੂਨੇ ਆਇਆਂ ਦਾ, ਸਾਡਾ ਦਿਲ ਜਲਿਆਂ ਦਿਲਗੀਰਾਂ ਦਾ। ਖੁਸ਼ਗਵਾਰ ਰੁੱਤਾਂ ਦਾ ਹਾਣੀ ਅਤੇ ਕੁਦਰਤ ਦੀ ਮਹਿਕ ਤਾਂ ਹਰ ਕੋਈ ਮਾਣਨਾ ਚਾਹੁੰਦਾ, ਪਰ ਅਜਿਹੇ ਲੋਕ ਬਹੁਤ ਘੱਟ ਹੁੰਦੇ ਨੇ ਜੋ ਆਪਣੇ ਹਿੱਸੇ ਆਈ ਰੋਸ਼ਨੀ ਨੂੰ ਦਫਨਾ ਕੇ ਬਿਰਹਾ ਦੇ ਗੀਤ ਗਾਉਂਦੇ ਨੇ। Shiv Kumar Batalvi ਇੱਕ ਅਜਿਹਾ ਕਵੀ ਜਿਸ ਨੇ ਆਪਣੀ ਜਵਾਨੀ ਦਾ ਗਲਾ ਘੁੱਟ ਕੇ ਜੋਬਨ ਰੁੱਤੇ ਮਰਨ ਦੀਆਂ ਗੱਲਾਂ ਕੀਤੀਆਂ। ਜੋਬਨ ਰੁੱਤੇ ਜੋ ਵੀ ਮਰਦਾ ਫੁੱਲ ਬਣੇ ਜਾਂ ਤਾਰਾ, ਇਸ ਰੁੱਤੇ ਜਾਂ ਆਸ਼ਿਕ ਮਰਦੇ ਜਾਂ ਕੋਈ ਕਰਮਾਂ ਵਾਲਾ। ਸ਼ਿਵ ਕੁਮਾਰ ਦਾ ਜਨਮ ਅਣਵੰਡੇ ਪੰਜਾਬ ਦੇ ਲਹਿੰਦੇ ਪਾਸੇ ਤਹਿਸੀਲ ਜ਼ਫਰਵਾਲ ਦੇ ਵਿੱਚ ਹੋਇਆ। ਤਹਿਸੀਲਦਾਰ ਦੇ ਵਿਹੜੇ ਗੂੰਜੀ ਕਿਲਕਾਰੀ ਦੇ ਵਿੱਚ ਵੱਡੀ ਹੋ ਕੇ ਪੂਰੇ ਆਲਮ ਦਾ ਹਿਜਰ ਸਮੇਟ ਲਵੇਗੀ, ਇਹ ਕਿਸੇ ਨੂੰ ਪਤਾ ਨਹੀਂ ਸੀ। ਪੰਜਾਬੀ ਸਾਹਿਤ ਦੇ ਵਿੱਚ ਬਿਰਹੋਂ ਦੇ ਗੀਤਾਂ ਦੀ ਮਿਸਾਲ ਹੋਰ ਕਿਤੇ ਦੇਖਣ ਨੂੰ ਨਹੀਂ ਮਿਲਦੀ। ਜਦੋਂ ਸ਼ਿਵ ਨੂੰ ਪੜ੍ਹਦੇ ਹਾਂ ਤਾਂ ਇੰਜ ਲੱਗਦਾ ਜਿਵੇਂ ਸਾਰੇ ਆਲਮ ਦੀ ਪੀੜ ਸ਼ਿਵ ਦੇ ਅੰਦਰ ਹੀ ਸਮਾ ਗਈ ਹੋਵੇ। ਸ਼ਿਵ ਨੇ ਮਹਾਕਾਵ ਲੂਣਾ ਦੀ ਰਚਨਾ ਕੀਤੀ, ਜੋ ਕਿ ਬਹੁਤ ਪ੍ਰਸਿੱਧ ਹੋਇਆ। ਡਰਾਮਿਆਂ ਦੇ ਮੰਚਾਂ ਦਾ ਸ਼ਿੰਗਾਰ ਲੂਣਾ ਬਣੀ। ਸ਼ਿਵ ਤਾਂ ਉਮਰ ਆਪਣੀ ਕਵਿਤਾਵਾਂ ਨੂੰ ਪੀੜਾਂ ਦੀ ਭੱਠੀ ਦੇ ਵਿੱਚ ਭੁੰਨ ਕੇ ਆਪਣੀਆਂ ਸਦਰਾਂ ਦਾ ਮਾਸ ਖਵਾਉਂਦਾ ਰਿਹਾ। ਪੀੜਾਂ ਦਾ ਪਰਾਗਾ, ਮੈਨੂੰ ਵਿਦਾ ਕਰੋ, ਗਜ਼ਲਾਂ ਦੇ ਗੀਤ, ਆਟੇ ਦੀਆਂ ਚਿੜੀਆਂ, ਮੈਂ ਅਤੇ ਮੈਂ, ਅਲਵਿਦਾ, ਬਿਰਹਾ ਤੂੰ ਸੁਲਤਾਨ ਵਰਗੀਆਂ ਰਚਨਾਵਾਂ ਅੱਜ ਵੀ ਬੜੀ ਸ਼ਿੱਦਤ ਨਾਲ ਪੜ੍ਹੀਆਂ ਜਾਂਦੀਆਂ ਨੇ। ਇਹ ਸਭ ਸ਼ਿਵ ਦੀ ਸ਼ਾਇਰੀ ਅਤੇ ਸਾਹਿਤ ਦੀਆਂ ਅਣਮੁੱਲੀਆਂ ਰਚਨਾਵਾਂ ਨੇ। ਸ਼ਿਵ ਨੇ ਸਿਰਫ ਮੁਹੱਬਤ ਉੱਤੇ ਹੀ ਨਹੀਂ, ਬਲਕਿ ਕੁਦਰਤੀ ਸੋਮਿਆਂ ਤੇ ਵੀ ਬਾਕਮਾਲ ਲਿਖਿਆ। ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ, ਕੁਝ ਰੁੱਖ ਨੂੰਹਾਂ ਧੀਆਂ ਲੱਗਦੇ, ਕੁਝ ਰੁੱਖ ਵਾਂਗ ਭਰਾਵਾਂ, ਕੁਝ ਰੁੱਖ ਬਾਬੇ ਵਾਕਣ ਪੱਤਰ ਟਾਵਾਂ ਟਾਵਾਂ, ਕੁਝ ਰੁੱਖ ਮੇਰੇ ਦਾਦੀ ਵਰਗੇ ਚੂਰੀ ਪਾਵਣ ਕਾਵਾਂ। ਸ਼ਿਵ ਨੂੰ ਪੰਜਾਬੀ ਦਾ ਜੌਨ ਕੀਟਸ ਮੰਨਿਆ ਜਾਂਦਾ ਸੀ। ਸ਼ਿਵ ਆਪਣੀ ਜ਼ਿੰਦਗੀ ਦੀ ਖੜੀ ਦੁਪਹਿਰ ਮਹਿਜ਼ 37 ਸਾਲ ਦੀ ਉਮਰ ਦੇ ਵਿੱਚ ਹੀ ਆਪਣੀ ਜ਼ਿੰਦਗੀ ਦਾ ਸੂਰਜ ਡੋਬ ਗਿਆ, ਪਰ ਪੰਜਾਬੀ ਜ਼ੁਬਾਨ ਨੂੰ ਸਦਾ ਲਈ ਰੌਸ਼ਨ ਕਰ ਗਿਆ। ਲੋਕਾਂ ਮੇਰੇ ਗੀਤ ਸੁਣ ਲਏ, ਮੇਰਾ ਦੁੱਖ ਨਾ ਕਿਸੇ ਨੇ ਜਾਣਿਆ, ਲੱਖਾਂ ਮੇਰੇ ਸੀਸ ਚੁੰਮ ਗਏ, ਪਰ ਮੁਖੜਾ ਨਾ ਕਿਸੇ ਵੀ ਪਛਾਣਿਆ। ਅੱਜ ਇਸ ਮੁਖੜੇ ਤੋਂ ਪਿਆ ਆਪਣਾ ਮੈਂ ਆਪ ਲੁਕਾਵਾਂ, ਕਬਰਾਂ ਉਡੀਕਦੀਆਂ ਮੈਨੂੰ ਜਿਉਂ ਪੁੱਤਰਾਂ ਨੂੰ ਮਾਵਾਂ, ਸਿਖਰ ਦੁਪਹਿਰੇ ਸਿਰ ਤੇ ਮੇਰਾ ਢਲ ਚੱਲਿਆ ਪਰਛਾਵਾਂ।